ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ, ਸਤਿਗੁਰਾਂ ਨੇ ਬੜੀ ਅਪਾਰ ਰਹਿਮਤ ਬਖਸ਼ਿਸ਼ ਕੀਤੀ ਹੈ। ਗੁਰੂ ਪਾਤਸ਼ਾਹ ਦੇ ਦਰ ਤੇ ਚੱਲ ਕੇ ਆਉਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸੋ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਬਤ ਆਪਾਂ ਹਰ ਕੀਆਂ ਕਥਾ ਕਹਾਣੀਆਂ, ਗੁਰਮੀਤ ਸੁਣਾਈਆਂ ਦੇ ਮਹਾਂਵਾਕਾਂ ਅਨੁਸਾਰ ਗੁਰੂ ਪਾਤਸ਼ਾਹ ਜੀ ਦੀਆਂ ਆਪਾਂ ਕਥਾ ਕਹਾਣੀਆਂ ਕਰਕੇ ਸਤਿਗੁਰੂ ਪਾਤਸ਼ਾਹ ਜੀ ਦਾ ਉਪਦੇਸ਼ ਕੀ ਹੈ, ਇਹਨੂੰ ਵੇਖਣਾ ਹੈ ਤੇ ਅਸੀਂ ਕਿੰਨਾ ਕੁ ਕਮਾਇਆ ਹੈ, ਕਿੱਥੇ ਕੁ ਅਸੀਂ ਖਲੋਤੇ ਹੋਏ ਹਾਂ ਤੇ ਗੁਰੂ ਪਾਤਸ਼ਾਹ ਜੀ ਦਾ ਉਪਦੇਸ਼ ਕਿੱਥੇ ਕੁ ਹੈ, ਇਹ ਅਸੀਂ ਆਪਣੇ ਮਨ ਦੇ ਵਿੱਚ ਝਾਤੀ ਮਾਰਨੀ ਹੈ। ਸੋ ਕਈ ਵਾਰੀ ਹੁੰਦਾ ਹੈ, ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਗੁਰਦੁਆਰਾ ਸਾਹਿਬ ਦੀਆਂ ਪਰਿਕਰਮਾ ਕਰਦਿਆਂ, ਆਉਂਦਿਆਂ, ਮੱਥਾ ਟੇਕਦਿਆਂ। ਕਈ ਵਾਰੀ ਅਸੀਂ ਪੁੱਛ ਲੈਂਦੇ ਹਾਂ, ਕਈ ਵਾਰੀ ਸੁਭਾਵਿਕ ਕਿਸੇ ਨੂੰ ਸਵਾਲ ਕਰਦੇ ਵੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਗੁਰਦੁਆਰਾ ਸਾਹਿਬ ਆਉਂਦਿਆਂ? ਉਹ ਕਹਿੰਦੇ ਜੀ ਸਾਡੇ ਤਾਂ ਪਿਤਾ ਜੀ ਕਮੇਟੀ ਮੈਂਬਰ ਸਨ, ਜਦੋਂ ਅਸੀਂ ਹਜੇ 6 ਮਹੀਨਿਆਂ ਦੇ ਸੀ, ਸਾਨੂੰ ਚੁੱਕ ਕੇ ਲੈ ਆਉਂਦੇ ਸੀ ਤੇ ਗੋਲਕ ਦੇ ਲਾਗੇ ਲਿਆ ਕੇ ਸਾਡਾ ਮੱਥਾ ਨੀਚੇ ਲਾ ਦਿੰਦੇ ਸੀ ਵੀ ਐਦਾਂ ਮੱਥਾ ਟੇਕਣਾ। 40 ਸਾਲ ਹੋ ਗਏ ਸਾਨੂੰ ਮੱਥਾ ਟੇਕਦਿਆਂ। ਸਿੱਖਿਆ ਕੀ ਹੈ? ਆਇਆ ਕੀ ਹੈ? ਦੋ ਕੁਐਸਚਨ ਕਰ ਦਈਏ ਕਿਤੇ ਗੁਰਬਾਣੀ ਦੇ ਵਿੱਚੋਂ, ਕਹਿੰਦੇ ਸਾਨੂੰ ਪਤਾ ਨਹੀਂ। ਇਤਿਹਾਸ ਦੇ ਵਿੱਚੋਂ ਪੁੱਛ ਲਓ, ਕਹਿੰਦੇ ਸਾਨੂੰ ਪਤਾ ਨਹੀਂ। ਵੇਖਿਓ, ਅਨੰਦਪੁਰ ਸਾਹਿਬ ਦੇ ਵਿੱਚ ਪੰਜ ਕਿਲ੍ਹੇ ਉਸਾਰੇ ਨੇ ਜੀ ਗੁਰੂ ਸਾਹਿਬਾਨ ਵੱਲੋਂ, ਤੇ ਕਿਤੇ ਉਹਨਾਂ ਤੋਂ ਸਵਾਲ ਕਰੀਏ ਨਾ ਵੀ ਉਹਨਾਂ ਕਿਲ੍ਹਿਆਂ ਦੇ ਨਾਮ ਕੀ ਨੇ, ਬਹੁਤ ਸਾਰੇ ਸਿੱਖ ਨੇ ਜਿਨ੍ਹਾਂ ਨੂੰ ਪਤਾ ਨਹੀਂ ਹੈ। ਸਿੱਖ ਘਰਾਣੇ ਵਿੱਚ ਜਨਮ ਲਿਆ, ਪਰ ਪਤਾ ਨਹੀਂ ਹੈ। ਕੋਈ ਨਿਊਜ਼ ਚੈਨਲ ਵਾਲਾ ਕਿਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਚਲਿਆ ਜਾਵੇ ਤੇ ਉੱਥੇ ਜਾ ਕੇ ਸ਼ਹੀਦੀ ਜੋੜ ਮੇਲੇ ਤੇ ਕਿਸੇ ਨੂੰ ਪੁੱਛ ਲਵੇ ਇੱਦਾਂ ਮਾਈਕ ਕਰਕੇ ਕਿ ਇੱਥੇ ਕੀ ਕਰਨ ਵਾਸਤੇ ਆਏ ਹੋ, ਇੰਨਾ ਕੁ ਤਾਂ ਕਹਿ ਦੇਣਗੇ ਕਿ ਅਸੀਂ ਸ਼ਹੀਦੀ ਜੋੜ ਮੇਲੇ ਤੇ ਆਏ ਹਾਂ। ਤੇ ਜੇ ਉਹਨਾਂ ਦਾ ਇਤਿਹਾਸ ਪੁੱਛ ਲਈਏ, ਉਹ ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ। 95% ਉਹ ਲੋਕ ਨੇ ਜਿਹੜੇ ਵੈਸੇ ਹੀ ਜਾਈ ਜਾਂਦੇ ਨੇ, ਜਿਨ੍ਹਾਂ ਦੀਆਂ ਜ਼ਿੰਦਗੀਆਂ ਲੰਘ ਗਈਆਂ, ਪਰ ਹਜੇ ਪਤਾ ਨਹੀਂ ਲੱਗਿਆ ਕਿ ਮੈਂ ਕਰਨ ਕੀ ਆਇਆ ਇੱਥੇ। ਹਾਂ, ਲੰਗਰਾਂ ਦਾ ਪਤਾ ਕਿ ਇਸ ਲੰਗਰ ਦੇ ਵਿੱਚ ਕੀ ਬਣਿਆ, ਇਸ ਲੰਗਰ ਦੇ ਵਿੱਚ ਕੀ ਬਣਿਆ, ਪਰ ਇਤਿਹਾਸ ਤੋਂ ਜਾਣੂ ਨਹੀਂ ਹੈ। ਇਹ ਦੁਖਾਂਤ ਹੈ ਸਿੱਖ ਧਰਮ ਦਾ। ਸਾਧ ਸੰਗਤ ਜੀ, ਸਾਨੂੰ ਇੰਨਾ ਕੁ ਪਤਾ ਹੋਣਾ ਚਾਹੀਦਾ ਹੈ, ਸਾਡਾ ਮਾਣ ਮੱਤਾ ਇਤਿਹਾਸ ਹੈ। ਇੱਦਾਂ ਦਾ ਇਤਿਹਾਸ ਦੁਨੀਆ ਦੇ ਵਿੱਚ ਤੁਸੀਂ ਸਾਧ ਸੰਗਤ ਜੀ ਝਾਤੀ ਮਾਰ ਲਓ, ਨਿਗਾਹ ਮਾਰ ਲਓ, ਤੁਹਾਨੂੰ ਇੱਦਾਂ ਦਾ ਇਤਿਹਾਸ ਨਹੀਂ ਕਿਤੇ ਮਿਲੂਗਾ। ਜਜ਼ਬਿਆਂ ਦੇ ਉੱਤੇ ਖਲੋਤਾ ਹੈ, ਕੁਰਬਾਨੀਆਂ ਦੇ ਉੱਤੇ ਖਲੋਤਾ ਹੈ। ਤੇ ਗੁਰੂ ਸਾਹਿਬ ਜੀ ਨੇ ਜੋ ਜੋ ਸਾਧ ਸੰਗਤ ਜੀ ਉਪਦੇਸ਼